ਹਾਂਜੀ ਗੁਰੂ ਜੀ, ਜਿਹੜਾ ਪਰਚਾ ਦਰਜ ਕਰਾਇਆ ਰਾਜਾ ਕਿੰਗ ਤੇ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਜਿਹੜਾ ਪਿਛਲੇ ਦਿਨੀ ਰਾਜਾ ਕਿੰਗ ਸੀ, ਉਹਨੇ ਹਿੰਦੂ ਦੇਵੀ ਦੇਵਤਿਆਂ ਨੂੰ ਬੜੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਆ। ਇਹਨੇ ਕਿਸੇ ਨੂੰ ਵੀ ਨਹੀਂ ਛੱਡਿਆ। ਕਦੀ ਹਨੂੰਮਾਨ ਜੀ ਨੂੰ ਗਲਤ ਬੋਲਦਾ ਸੀ, ਕਦੀ ਸ਼ਨੀਦੇਵ ਜੀ ਨੂੰ ਗਲਤ ਬੋਲਦਾ ਸੀ, ਕਦੀ ਬ੍ਰਹਮਾ ਜੀ ਨੂੰ ਗਲਤ ਬੋਲਦਾ ਸੀ। ਇਸ ਕਰਕੇ ਸਾਡੀ ਕਮੇਟੀ ਦੇ ਮੈਂਬਰ ਸਾਡੇ ਵੱਲੋਂ ਜਿਹੜੀ ਆ ਕਿ ਉੱਥੇ ਮਾਨਯੋਗ ਪੁਲਿਸ ਕਮਿਸ਼ਨਰ ਨੂੰ ਕੰਪਲੇਂਟ ਦਿੱਤੀ ਗਈ ਸੀ ਇਹਦੇ ਖਿਲਾਫ, ਤੇ ਜਿਹੜੇ ਮਾਨਯੋਗ ਪੁਲਿਸ ਕਮਿਸ਼ਨਰ ਨੇ ਇਸ ਚੀਜ਼ ਨੂੰ ਸੰਗਿਆਨ ਲੈਂਦੇ ਹੋਏ ਇਹਨੂੰ ਨੱਥ ਪਾਈ ਚੰਗੀ ਤਰ੍ਹਾਂ, ਇਹਦੇ ਖਿਲਾਫ ਪਰਚਾ ਦਰਜ ਕੀਤਾ ਆ।
ਤੇ ਕੀ ਸੀ ਬੰਦਾ, ਕੀ ਇਹ ਮਾੜਾ ਚੰਗਾ ਬੋਲਦਾ ਸੀ? ਤੁਹਾਡੇ ਕੋਲ ਕਦੋਂ ਵੀਡੀਓ ਆਡੀਓ ਗਿਆ?
ਹਰਜੀਤ ਜੀ, ਜਦੋਂ ਵੀ ਅੱਜ 10 ਦਿਨ ਪਹਿਲਾਂ ਸਾਡੇ ਸੰਗਿਆਨ 'ਚ ਵੀਡੀਓ ਆਈ ਸੀ, ਆਡੀਓ, ਸੌਰੀ, ਆਡੀਓ ਆਈ ਸੀ, ਆਡੀਓ ਵੀ ਸੀ, ਵੀਡੀਓ ਵੀ ਸੀ। ਉਦੋਂ ਹੀ ਜਦੋਂ ਸਾਡੇ ਸੰਗਿਆਨ 'ਚ ਆਈ, ਉਸੇ ਟਾਈਮ ਅਸੀਂ ਜਾ ਕੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲੇ ਆ, ਜਿਹੜਾ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ। ਉਹਨਾਂ ਨੇ ਤੁਰੰਤ ਸੰਗਿਆਨ ਲੈਂਦੇ ਹੋਏ ਇਸ ਸ਼ਖਸ ਨੂੰ ਨੱਥ ਪਾਈ ਆ ਕਿ ਉਹਨਾਂ ਨੇ ਤੁਰੰਤ ਕਾਰਵਾਈ ਕੀਤੀ ਆ। ਇੱਕ ਮੈਂ ਇੱਥੇ ਸਪਸ਼ਟ ਗੱਲ ਕਹਿਣਾ ਚਾਹੁੰਦਾ ਆ ਕਿ ਪੈਸੇ ਵਾਲਾ ਜਿੰਨਾ ਮਰਜ਼ੀ ਵੱਡਾ ਹੋਵੇ, ਜਿੰਨਾ ਮਰਜ਼ੀ ਪੈਸਾ ਹੋਵੇ, ਉਹ ਕਾਨੂੰਨ ਤੋਂ ਉੱਤੇ ਨਹੀਂ ਹੈਗਾ। ਉਹ ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੇ ਕਰ ਦਿਖਾਇਆ ਹੈ।
ਇੱਕ ਉਹ ਬੜੀਆਂ ਗਲਤੀ ਕਰਦਾ ਸੀ, ਜੋ ਮੰਦਰਾਂ 'ਚ ਜਾਂਦਾ ਸੀ, ਪੈਸੇ ਸੁੱਟਦਾ ਸੀ ਵਾਰ ਵਾਰ ਕੇ, ਉਹ ਕਿੰਨਾ ਕੁ ਜਾਇਜ਼ ਸੀ?
ਨਹੀਂ, ਗਲਤ ਸੀ ਉਹ। ਦੱਸਿਆ ਕੀ ਹੈ ਜੀ, ਇਹਨੂੰ ਆਦਤ ਪਈ ਸੀ, ਇਹ ਬਾਰਾਂ 'ਚ ਜਾਂਦਾ ਸੀ, ਕਰਦਾ ਸੀ, ਉਹੋ ਹੀ ਇਹਨਾਂ ਨੂੰ ਆਦਤ ਪਈ ਸੀ, ਉਹ ਕੁਝ ਕਰਦਾ ਸੀ, ਪਰ ਗਲਤ ਕਰਦਾ ਸੀ। ਉੱਥੇ ਮੈਂ ਇਹ ਕਹਿੰਦਾ ਵੀ ਜਿਹੜਾ ਜਿਸ ਮੰਦਰ 'ਚ ਜਾ ਕੇ ਜਿੱਥੇ ਵੀ ਜਾਂਦਾ ਸੀ, ਉੱਥੋਂ ਦੇ ਪਦ ਅਧਿਕਾਰੀ ਲਾਗੇ ਖਲੋਤੇ ਹੁੰਦੇ ਸੀ। ਉਹਨਾਂ ਦਾ ਵੀ ਫਰਜ਼ ਬਣਦਾ ਵੀ ਅਸੀਂ ਰੋਕੀਏ ਇਹਨੂੰ, ਤੂੰ ਇਹ ਕੰਮ ਕੀ ਕਰਦਾ ਪਿਆ ਆ? ਕਦੀ ਕਿਸੇ ਦੇ ਸਿਰ ਤੇ ਹੱਥ ਰੱਖਦਾ ਸੀ, ਕਦੀ ਕਿਸੇ ਦੇ ਸਿਰ ਤੇ ਹੱਥ ਰੱਖਦਾ ਸੀ। ਇੱਥੋਂ ਤੱਕ ਕਿ ਜਿਹੜੇ ਪਦ ਅਧਿਕਾਰੀ ਆ, ਉਹਨਾਂ ਦੇ ਸਿਰ ਤੇ ਵੀ ਹੱਥ ਰੱਖਿਆ ਇਹਨੇ, ਪੰਡਤਾਂ ਦੇ ਸਿਰ ਤੇ ਵੀ ਹੱਥ ਰੱਖਿਆ। ਇਹ ਗਲਤ ਗੱਲ ਆ। ਇਹ ਦੱਸਾਂ ਕੀ ਕਰ ਰਿਹਾ ਸੀ? ਇਹ ਇੱਕ ਫਰੇਮ ਲੈਣ ਦੀ ਖਾਤਰ ਕਰ ਰਿਹਾ ਸੀ।
ਇੱਕ ਕਾਨਫਰੰਸ ਹੋਈ, ਜਿਹਦੇ ਵਿੱਚ ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਮੀਡੀਆ ਸਵਾਲ ਪੁੱਛੇ ਤਾਂ ਕਹਿੰਦੇ ਵੀ ਜਿਹੜੇ ਮੇਰੇ ਸਾਥੀ ਉੱਥੇ ਰਹੋ, ਜਿਹੜੇ ਦੂਜੇ ਆਏ ਉਹ ਜਾ ਸਕਦਾ ਜੀ।
ਦੱਸੇ।
ਤੇ ਫਿਰ ਝੜਪ ਵੀ ਹੋਈ ਹੈ ਜੀ, ਫਿਰ ਪੈਰੀਂ ਪੈ ਗਿਆ, ਮਾਫੀ ਮੰਗਦਾ ਰਿਹਾ ਸੀ। ਕਿੰਨਾ ਕੁ ਜਾਇਜ਼ ਹੈ ਮੀਡੀਆ ਨਾਲ ਇਦਾਂ ਬਦਸਲੂਕੀ ਕਰਨਾ?
ਨਹੀਂ ਜੀ, ਮੀਡੀਆ ਇੱਕ ਸਾਡਾ ਚੌਥਾ ਥੰਮ੍ਹ ਆ। ਜੇ ਆਪਾਂ ਦੀ ਗੱਲ ਕਿਤੇ ਨਹੀਂ ਪਹੁੰਚਦੀ, ਉਹ ਮੀਡੀਆ ਸਾਡੀ ਗੱਲ ਪਹੁੰਚਾਉਂਦਾ ਆ। ਮੀਡੀਆ ਸਾਡੀ ਗੱਲ ਪਹੁੰਚਾਉਣ ਦਾ ਮਾਧਿਅਮ ਆ। ਮੀਡੀਆ ਸੱਚਾਈ ਨੂੰ ਅੱਗੇ ਲਿਆਂਦਾ ਆ। ਜਿਹੜਾ ਵੀ ਉਹਨੇ ਉੱਥੇ ਕੀਤਾ, ਗਲਤ ਕੀਤਾ ਆ ਕਿ ਇਹਦੀ ਮੈਂ ਘੋਰ ਨਿੰਦਾ ਕਰਦਾ ਆ ਕਿ ਜਿਹੜਾ ਪ੍ਰੈਸ ਭਾਈਚਾਰੇ ਨਾਲ ਇਹਨੇ ਇਹ ਗੱਲ ਕੀਤੀ ਆ। ਫਿਰ ਐਕਟਿੰਗ ਵੀ ਕਰਨ ਲੱਗ ਪਿਆ, ਮੈਨੂੰ ਹੋਟਲ ਵਾਲਿਆਂ ਨੇ ਕੁਛ ਦੇ ਤਾ ਕਿ ਨਹੀਂ, ਇਹ ਝੂਠ ਬੋਲ ਰਿਹਾ, ਇਹ ਬਦਸਲੂਕ ਆਦਮੀ ਆ। ਇਹਦੀ ਮੈਂ ਘੋਰ ਨਿੰਦਿਆ ਕਰਦਾ ਕਿ ਜਿਹੜਾ ਨੇ ਪ੍ਰੈਸ ਨਾਲ ਬਦਸਲੂਕੀ ਕੀਤੀ ਆ।
ਲੱਗਦਾ ਨਹੀਂ ਜਾਂਚ ਰਹਿੰਦਾ ਸ਼ਾਇਦ ਪੰਜਾਬ ਦਾ, ਅੰਮ੍ਰਿਤਸਰ ਦਾ ਮਾਹੌਲ ਖਰਾਬ ਕਰ ਸਕਦਾ ਸੀ?
ਹਾਂ, ਬਿਲਕੁਲ ਜੀ। ਮੈਂ ਧੰਨਵਾਦ ਕਰਦਾ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਤੇ ਸਰਦਾਰ ਹਰਪਾਲ ਸਿੰਘ ਜੀ ਹੋਣਾਂ ਦਾ ਕਿ ਜਿਨ੍ਹਾਂ ਨੇ ਇਸ ਗੰਦੇ ਇਨਸਾਨ ਨੂੰ ਨੱਥ ਪਾਈ ਆ, ਕਿ ਜਿਹਨੂੰ ਇਹ ਨਵਰਾਤਰਿਆਂ ਦੇ ਤਿਉਹਾਰਾਂ ਦੇ ਦਿਨ ਚੱਲਦੇ ਪਏ ਆ, ਜੇ ਇਹ ਗਲਤ ਕਰਦਾ, ਕੁਛ ਨਾ ਕੁਛ ਮਾਹੌਲ ਖਰਾਬ ਹੋਣਾ ਸੀ।
ਜੇ ਦੁਰਗਿਆਣਾ ਮੰਦਰ ਮੇਲਾ ਚੱਲਦਾ ਪਿਆ ਲੰਗੂਰ ਮੇਲਾ, ਉਹਨਾਂ ਸੰਗਤਾਂ ਨੂੰ ਕੀ ਅਪੀਲ ਕਰਨਾ?
ਮੈਂ ਉਹਨਾਂ ਨੂੰ ਉਹ ਬੇਨਤੀ ਕਰਦਾ ਆ ਕਿ ਸੰਯਮ 'ਚ ਰਹਿਣ, ਕਿ ਆਹ ਇੱਕ ਵੀਡੀਓ ਵਾਇਰਲ ਹੋਣ ਦੀ ਕਿ ਉੱਥੇ ਲੜਾਈ ਹੋਈ ਆ, ਕਿ ਸੰਯਮ 'ਚ ਰਹਿਣ, ਨਾ ਕਰਨ, ਆਪਣੀ ਵਾਰੀ ਮੁਤਾਬਕ ਜਾਣ, ਪਿਆਰ ਨਾਲ ਜਾਣ, ਭਾਈਚਾਰੇ ਨਾਲ ਜਾਣ, ਇਹੋ ਜਿਹਾ ਕੰਮ ਨਾ ਕਰਨ, ਕਿ ਆਪਣੀ ਮਰਿਆਦਾ 'ਚ ਰਹਿ ਕੇ ਕੰਮ ਕਰੋ ਕਿ ਜਿਹਦੇ 'ਚ ਸਨਾਤਨ ਦੀ ਬੇਇੱਜ਼ਤੀ ਨਾ ਹੋਵੇ।